ਲੱਖਾਂ ਦੀ ਨਕਦੀ ਸਮੇਤ ਚਾਰ ਜੁਆਰੀ ਪੁਲਿਸ ਵੱਲੋਂ ਗ੍ਰਿਫਤਾਰ, ਲਗਾਉਂਦੇ ਸਨ ਵੱਡੀਆਂ ਬਾਜ਼ੀਆਂ। ਐਸਪੀਟੀ ਬਲਵਿੰਦਰ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਸੀਆਈਏ ਸਟਾਫ ਗੁਰਦਾਸਪੁਰ ਵੱਲੋਂ ਰਾਮ ਸ਼ਰਨ ਕਲੋਨੀ ਦੇ ਇੱਕ ਘਰ ਵਿੱਚ ਜੂਆ ਖੇਡਦੇ ਕੁਝ ਜੁਆਰੀਆਂ ਨੂੰ ਰੰਗੇ ਹੱਥੀਂ ਲੱਖਾਂ ਰੁਪਏ ਦੀ ਨਕਦੀ ਸਮੇਤ ਗ੍ਰਿਫਤਾਰ ਕੀਤਾ ਹੈ। ਉਹਨਾਂ ਦੱਸਿਆ ਕਿ ਗ੍ਰਿਫਤਾਰ ਕੀਤੇ ਗਏ ਚਾਰ ਜੁਆਰੀ ਜੋ ਕਿ ਵੱਡੀਆਂ ਬਾਜ਼ੀਆਂ ਲਗਾਉਂਦੇ ਸਨ ਅਤੇ ਇਹਨਾਂ ਵਿੱਚੋਂ ਕੁਝ ਵਿਅਕਤੀਆਂ ਉੱਪਰ ਪਹਿਲਾਂ ਵੀ ਜੂਆ ਖੇਡਣ ਦੇ ਮਾਮਲੇ ਦਰਜ ਹਨ।
ਅ, ਮਾਨਯੋਗ ਡੀਜੀਪੀ ਸਾਹਿਬ ਪੰਜਾਬ ਦੇ ਯੋਗ ਅਗਵਾਈ ਦੇ ਵਿੱਚ ਜੋ ਮਾੜੇ ਅਨਸਰਾਂ ਦੇ ਖਿਲਾਫ ਜਿਹੜੀ ਮੁਹਿੰਮ ਚਲਾਈ ਹੋਈ ਹੈ, ਉਹਦੇ ਕੰਟੀਨਿਊਸ਼ਨ ਦੇ ਵਿੱਚ ਸ੍ਰੀ ਦਾਇਮਾ ਹਰੀਸ਼ ਕੁਮਾਰ ਐਸਐਸਪੀ ਗੁਰਦਾਸਪੁਰ ਦੀ ਯੋਗ ਅਗਵਾਈ ਦੇ ਵਿੱਚ ਇੰਸਪੈਕਟਰ ਸੀਆਈਏ ਕਪਿਲ ਕੌਸ਼ਲ ਜੀ ਨੇ ਆਪਣੀ ਸਮੇਤ ਪੁਲਿਸ ਪਾਰਟੀ ਇਨਫੋਰਮੇਸ਼ਨ ਦੇ ਆਧਾਰ ਤੇ ਜਿਹੜੇ ਹੈਗਾ ਲੋਕਲ ਏਰੀਏ 'ਚ ਰੇਡ ਕੀਤੀ ਸੀ। ਦੌਰਾਨੇ ਰੇਡ ਇਹਨਾਂ ਨੇ ਵਿਸ਼ਾਲ ਸ਼ਰਮਾ ਪੁੱਤਰ ਜਗਦੀਸ਼ ਰਾਜ ਵਾਸੀ ਪੰਛੀ ਕਲੋਨੀ ਆਈਟੀਆਈ ਗੁਰਦਾਸਪੁਰ, ਚੇਤਨ ਓਰੀ ਪੁੱਤਰ ਜੋਗ- ਜੋਗਿੰਦਰ ਕੁਮਾਰ ਵਾਸੀ ਸੰਗਲਪੁਰਾ ਰੋਡ ਗੁਰਦਾਸਪੁਰ, ਮੱਖੋ ਪੁੱਤਰ ਜੀਤਰਾਮ ਵਾਸੀ ਮੁਹੱਲਾ ਸੰਗਲਪੁਰਾ ਗੁਰਦਾਸਪੁਰ ਅਤੇ ਲਖਵਿੰਦਰ ਸਿੰਘ ਸਿੰਧ ਪੁੱਤਰ ਕਰਮਚੰਦ ਵਾਸੀ ਗੁਰ ਅ, ਗਲੀ ਨ- ਨੰਗਲ ਕਲੋਨੀ ਨੰਗਲ ਕੋਟਲੀ ਗੁਰਦਾਸਪੁਰ, ਜੋ ਕਿ ਤਾਸ਼ ਦੇ ਪੱਤੇ ਤੇ ਨਾਲ ਪੈਸੇ ਲਾ ਕੇ ਇਹ ਜੂਆ ਖੇਡੇ ਸੀ। ਇਹਨਾਂ ਨੂੰ ਮੌਕੇ ਤੋਂ ਕਾਬੂ ਕੀਤਾ ਗਿਆ। ਕਾਬੂ ਕਰਕੇ ਇਹਨਾਂ ਤੋਂ ਤਲਾਸ਼ੀ ਲਈ ਗਈ ਪ੍ਰੋਪਰ, ਇਹਨਾਂ ਦੀ ਮੌਕੇ ਵੀਡੀਓਗ੍ਰਾਫੀ ਕਰਾਈ ਗਈ। ਦੌਰਾਨੇ ਵੀਡੀਓਗ੍ਰਾਫੀ ਜਾਂ ਤਲਾਸ਼ੀ ਦੌਰਾਨ ਇਹਨਾਂ ਕੋਲ ਪੰਜ ਲੱਖ ਅਠਾਈ ਹਜ਼ਾਰ ਤਿੰਨ ਸੌ ਰੁਪਏ ਜਿਹੜੇ ਭਾਰਤੀ ਕਰੰਸੀ ਨੋਟ ਕੈਸ਼ ਬਰਾਮਦ ਹੋਇਆ, ਜਿੱਥੇ ਇਹਨਾਂ ਮੌਕੇ ਤੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਬਾਅਦ ਵਿੱਚ ਮੁਕੱਦਮਾ ਨੰਬਰ ਛਿਆਨਵੇਂ ਮਿਤੀ ਤੇਰਾਂ ਸੱਤ ਦੋ ਹਜ਼ਾਰ ਚੌਵੀ ਅੰਡਰ ਸੈਕਸ਼ਨ ਗੈਂਬਲਿੰਗ ਤੇਰਾਂ ਏ ਗੈਂਬਲਿੰਗ ਐਕਟ ਦਰਜ ਕੀਤਾ ਥਾਣਾ ਸਿਟੀ ਗੁਰਦਾਸਪੁਰ ਵਿੱਚ ਤੇ ਹੁਣ ਫਰਦਰ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ।
ਇਹ ਜਿਹੜੇ ਲੋਕ ਹੈਗੇ ਨੇ, ਕੀ ਕੰਮ ਕਰਦੇ ਨੇ? ਉੱਦਾਂ ਕੀ ਕੰਮ ਕਰਦੇ ਹੈਗੇ ਨੇ ਇਸ ਤੋਂ ਇਲਾਵਾ?
ਇਹ ਲੋਕਲ ਵੈਸੇ ਕੋਈ ਕੱਪੜੇ ਦਾ ਕੰਮ ਕਰਦਾ, ਕੋਈ ਕੋਈ ਰੇਹੜੀ ਫੜੀ ਦਾ ਕੰਮ ਕਰਦਾ, ਹੋਰ ਇਹਨਾਂ ਦਾ ਛੋਟਾ ਮੋਟਾ ਕਾਰੋਬਾਰ ਹੈਗਾ ਇਹਦਾ।
ਜਿਹੜੀ
ਇਹਨਾਂ 'ਤੇ ਕੋਈ ਪਹਿਲਾਂ ਵੀ ਕੋਈ ਮਾਮਲੇ ਦਰਜ ਹੈ ਜੀ ਇਸ ਸੰਬੰਧ 'ਚ?
ਨਹੀਂ, ਅਸੀਂ ਹੋਰ ਇਸ ਵਿੱਚ ਫਰਦਰ ਅਸੀਂ ਇਹਨਾਂ ਦੀ ਅਰੈਸਟ ਕਰਕੇ ਇਹਨਾਂ ਨੂੰ ਫਰਦਰ ਰਿਮਾਂਡ ਲਵਾਂਗੇ, ਫਰਦਰ ਹੋਰ ਕੋਸ਼ਿਸ਼ ਕਰਾਂਗੇ।
ਜਿਹੜੀ ਜਗ੍ਹਾ ਤੇ ਖੇਡ ਰਹੇ ਸੀ, ਉਹ ਜਗ੍ਹਾ ਕਿਹਦੀ ਸੀ? ਉੱਥੇ ਵੀ ਪੁੱਛਗਿੱਛ ਕੀਤੀ ਜਾਏਗੀ?
ਉਹ ਜਗ੍ਹਾ ਲੋਕਲ ਹੀ ਕਿਤੇ ਅ, ਟਿਕਾਣਿਆਂ ਤੋਂ ਲੁਕ ਛਿਪ ਕੇ, ਯਾਨੀ ਕਿ ਬੇਬਾਰ ਜਾਂ ਕਿਸੇ ਹੋਰ ਜਗ੍ਹਾ ਤੇ ਖੇਡਦੇ ਨੇ ਤੇ ਅ, ਜ- ਜਗ੍ਹਾ ਜਿਹੜੀ ਹੈਗੀ ਹੈ, ਪਲੇਸ ਨਹੀਂ ਦੱਸਦੇ ਪ੍ਰੋਪਰ। ਇਹ
ਇਹ ਸਿਰਫ ਜੁਆਰੀ ਨੇ ਕਿ ਜਾਂ ਦੜਾ ਸੱਟਾ ਜਾਂ ਹੋਰ ਕੋਈ ਬੈਟ ਬੁੱਟ ਵੀ ਲਾਉਂਦੇ ਨੇ ਮੈਚਾਂ ਦੇ?
ਇਹ ਜੂਆ ਹੀ ਖੇਡਦੇ ਨੇ ਪ੍ਰੋਪਰ।
ਟੋਟਲ ਕਿੰਨੀ ਹੁਣ ਤੱਕ ਗ੍ਰਿਫਤਾਰ ਕੀਤੀ ਗਈ ਜੀ?
ਇਹ 'ਚ ਚਾਰ ਬੰਦੇ ਅਰੈਸਟ ਹੋਏ ਨੇ ਹੁਣ ਤੱਕ।